ਆ ਵੀਡੀਓ ਤਾਂ ਸਾਰਿਆਂ ਨੇ ਦੇਖ ਹੀ ਲਈ ਹੋਣੀ ਆ। ਮੇਰੀ ਨਾ ਆਦਤ ਹੈ ਮੈਂ ਕਦੀ ਕਿਸੇ ਦਾ ਨਾਮ ਲੈ ਕੇ ਗੱਲ ਨਹੀਂ ਕੀਤੀ। ਪਰ ਜਿਹੜਾ ਮਾਸਟਰ ਸਲੀਮ ਹੈ ਇਹਦੇ ਨਾਲ ਹਰ 2.5 ਮਹੀਨੇ ਬਾਅਦ ਖੁਰਕ ਉੱਠਦੀ ਹੈ। ਅਸਲ 'ਚ ਨਾ ਇਹਨੂੰ ਐਂ ਲੱਗਦਾ ਵੀ ਜਿਵੇਂ ਊੜਾੜਾ ਐਵੇਂ ਜਿਹੜਾ ਸਾਰੇ گاਵਾ ਪਾ ਜਾਂ ਬਾਜਾ ਵੀ ਉਹਦੀ ਖੋਜ ਇਹਨਾਂ ਨੇ ਲਾਣੇ ਨੇ ਕੀਤੀ ਆ। ਇਸ ਕਰਕੇ ਉਹਨੂੰ ਸਾਰੇ ਗਾਵਾਂ ਆਪਾਂ ਨੂੰ ਗਾਉਣ ਤੋਂ ਪਹਿਲਾਂ ਬਾਜੇ ਨੂੰ ਵਜਾਉਣ ਤੋਂ ਪਹਿਲਾਂ ਵੀ ਇਹਨਾਂ ਨੂੰ ਪੁੱਛ ਲਿਆ ਕਰੋ ਵੀ ਅਸੀਂ ਗਾ ਲਈਏ ਵਜਾ ਲਈਏ ਮੈਂ ਤੀਜੇ ਦਿਨ ਹਰੇਕ ਨੂੰ ਕਹਿਣ ਲੱਗ ਜੂ ਅਸੀਂ ਇੰਨਾ-ਇੰਨਾ ਸਿੱਖਿਆ ਅਸੀਂ ਆਏ ਸਿੱਖਿਆ ਉਹ ਭਰਾਵਾ ਮਿਊਜ਼ਿਕ ਦੇ ਨਾਲ-ਨਾਲ ਅਕਲ ਵੀ ਸਿੱਖੀਦੀ ਹੁੰਦੀ ਆ ਉਸਤਾਦਾਂ ਤੋਂ ਤੂੰ ਸੰਗੀਤ ਸਿੱਖਦਾ ਸਿੱਖਦਾ ਮਿਲਦਾ ਅਕਲ ਸਿੱਖਣੀ ਉਹ ਭੁੱਲ ਗਿਆ ਸਿੱਖੇਦਾ ਯਾਰ ਆਪਣੇ ਉਹ ਬਡਾਲੀ ਉਹਨਾਂ ਦੇ ਬਜ਼ੁਰਗ ਨੇ ਕਿਹੜੇ ਪੂਰਨ ਚੰਦ ਬਡਾਲੀ ਉਹ ਵੀ ਬਥੇਰਾ ਸਿੱਖੇ ਪਏ ਨੇ ਮੈਂ ਨਹੀਂ ਕਦੇ ਕਿਸੇ ਨੂੰ ਆਏ ਬੋਲਦੇ ਸੁਨੇ ਵੀ ਤੂੰ ਐਂ ਗਾਉਣਾ ਤੂੰ ਆਹ ਕਰਦਾ ਤੂੰ ਅਸਲ 'ਚ ਨਾ ਤੂੰ ਕੱਲਾ ਸੁਰਾਂ ਦਾ ਨਹੀਂ ਬਾਈ ਤੂੰ ਜੈਲਸੀ ਦਾ ਵੀ ਬਹੁਤ ਭਰਿਆ ਆਵੇਂ ਆ ਇਹ ਤੈਨੂੰ ਵੀ ਪਤਾ ਉਹ ਹੀ ਕਦੇ ਸਟੇਜਾਂ ਦੇ ਕਹੀ ਜੂ ਸਾਨੂੰ ਤੁਸੀਂ ਪੈਸੇ ਘੱਟ ਦਿੰਨੇ ਹੋ ਉਹਨਾਂ ਨੂੰ ਤੁਸੀਂ ਐਨੇ ਨੇ ਪੈਸੇ ਦੇ ਦਿੰਨੇ ਹੋ ਜਿਹੜੇ ਐਂ ਕਹਿ ਕੇ ਮੁਰ ਜਾਂਦੇ ਨੇ ਤਾਰਾ ਦੀ ਦੀ ਦਾਦੀ ਦੀ ਦਾਦੀ ਉਹ ਮਾਸਟਰ ਸਲੀਮ ਜੀ ਪੈਸੇ ਨਾ ਕੱਲੇ ਗਾਉਣ ਦੇ ਨਹੀਂ ਮਿਲਦੇ ਹੁੰਦੇ ਆਦਤਾਂ ਦੇ ਵੀ ਮਿਲਦੇ ਹੁੰਦੇ ਨੇ ਤੇ ਤੇਰੀਆਂ ਹਰਕਤਾਂ ਸਟੇਜਾਂ ਤੇ ਨਹੀਂ ਬੱਸਾਂ ਜਗਾਉਣ ਵਾਲੀਆਂ ਨੇ ਅੱਛਾ じゃ ਇੱਕ ਇਹਨੂੰ ਆਇਆ ਬਹੁਤ ਆ ਵੀ ਮੈਂ ਉੱਚਾ ਬਹੁਤ ਗਾਉਣਾ ਦੇਖੋ ਜੀ ਉੱਚਾ ਮਾਨਕ ਸਾਹਿਬ ਕੁਲਦੀ ਮਾਨਕ ਜੀ ਬਹੁਤ ਵਧੀਆ ਲੱਗਦੇ ਸੀਗੇ ਸਾਰਿਆਂ ਦੀ ਹਰਮਨ ਪਿਆਰੇ ਨੇ ਸਾਰੇ ਸੁਣਦੇ ਵਧੀਆ ਪਰ ਮਾਸਟਰ ਸੁਲੀਮ ਗਾਉਣ ਤੇ ਰਿੰਗਣ ਚ ਬਹੁਤ ਫਰਕ ਹੁੰਦਾ ਤੂੰ ਅੱਜ ਕੱਲ੍ਹ ਆਪਦੀ ਆਵਾਜ਼ ਨਾ ਕੱਲਾ ਸਪਾ ਹੈੱਡਫੋਨ ਲਾ ਕੇ ਸੁਣ ਲਈ ਤੇਰੇ ਨਾਲੋਂ ਹਾਰਨ ਸੋਹਣਾ ਵੱਜਦਾ ਨਾਲੇ ਹਾਰਨ ਕਿਸੇ ਨੂੰ ਅਲਰਟ ਤਾਂ ਕਰ ਦਿੰਦਾ ਵੀ ਮੂਰੇ ਆ ਆਉਂਦਾ ਆਉਂਦਾ ਇੱਧਰ ਮੁੜ ਜਾ ਉੱਧਰ ਮੁੜ ਜਾ ਉਹ ਸਟੇਜ ਤੇ ਵੀ ਜਿਵੇਂ ਤੂੰ ਰੰਗਿਆ ਸੀ ਨਾ ਜਦੋਂ ਪਬਲਿਕ ਢੂਲੇ ਥੱਲੇ ਸੱਟ ਲਈ ਸੀ ਉਹ ਤੇਰੀ ਥਾਂ ਤੇ ਜੇ ਹਾਰਨ ਵੱਜਿਆ ਹੁੰਦਾ ਦੋ ਚਾਰ ਜਣੇ ਪਹਿਲਾਂ ਉਤਰ ਜਾਂਦੇ ਥੱਲੇ ਸਿੱਖਿਆ ਭਰਾਵਾ ਤੂੰ ਆਪਦੇ ਲਈ ਸਿੱਖਿਆ ਤੂੰ ਗਾ ਹਰ ਸਟੇਜਾਂ ਤੇ ਤੂੰ ਆਹੀ ਤਰ੍ਹਾਂ ਰੰਡੀ ਰੋਣਾ ਰਹਿੰਦਾ ਕਦੇ ਤੂੰ ਕਹਿੰਦਾ ਅਸੀਂ ਫਲਾਨੇ ਘਰਾਣੇ ਤੋਂ ਆ ਅਸੀਂ ਆਇਆ ਇਸਕੋ ਯਾਰ ਇੱਕ ਤਾਂ ਮੈਂ ਘਰਾਣਿਆਂ ਵਾਲਾ ਵੀ ਕਲੀਅਰ ਕਰਦਾ ਪਰਾਵੋ ਘਰਾਣੇ ਰਾਜਿਆਂ ਦੇ ਬਣਾਏ ਹੋਏ ਨੇ ਜਿਹੜੇ ਉਹਨਾਂ ਨੂੰ ਸੁਰ ਪਸੰਦ ਹੁੰਦੇ ਸੀ ਉਹ ਕਹਿੰਦੇ ਸੀ ਸਾਡੇ ਘਰਾਣੇ ਚ ਆਹੀ ਵੱਜੂਗਾ। ਕਿਉਂਕਿ ਤਾਂ ਉੱਥੇ ਉਹ ਸੁਰ ਚੱਲ ਪੈਂਦਾ ਸੀ। ਸੋ ਘਰਾਣੇ ਨਾ ਗੁਲਾਮੀ ਸੀਗੀ ਜਿਹਨੂੰ ਇਹ ਪ੍ਰਾਪਤੀ ਬਣਾ ਕੇ ਪੇਸ਼ ਕਰੀ ਜਾਂਦੇ ਨੇ। ਘਰਾਣਿਆਂ ਨੂੰ ਕਿਹ ਕਹਨੂੰ ਮੈਂ ਕਹਿ ਦੂੰ ਹਾਂ ਸਾਡਾ ਮਾਸਟਰ ਦਾ ਘਰਾਣਾ ਜ। ਨਾਲੇ ਹਾਂ ਮੂਸੇ ਵਾਲੇ ਦਾ ਕਿਹੜਾ ਘਰਾਣਾ ਸੀ। ਸੋ ਨਵੇਂ ਮੁੰਡੇ ਨੂੰ ਮੈਂ ਕਹਣਾ ਐਵੇਂ ਨਾ ਪ੍ਰਿੰਸ ਪ੍ਰੋਸੋਈ ਜਾ ਕਰੋ ਘਰਾਣੇ ਘਰੂਣੇ ਮੈਂ ਇਹ ਗੱਲਾਂ ਚ ਪੈਣਾ ਨਹੀਂ ਸੀ ਪਰ ਜਿਵੇਂ ਇਹ ਹਮੇਸ਼ਾ ਟਾਰਗੇਟ ਜਾ ਕਰਦਾ ਹੁੰਦਾ ਮੈਂ ਤੁਹਾਨੂੰ ਅੱਜ ਕਹਿ ਦਿੰਦਾ ਜੀ ਜਿੰਨੇ ਆਪਣੇ ਮੁੰਡੇ ਨਵੇਂ ਗਾਉਣ ਲੱਗਦੇ ਤੁਸੀਂ ਸਿੱਧਾ ਕਹਿਣਾ ਕਰੋ ਸਾਡਾ ਦਾ ਜੱਟ ਘਰਾਣਾ ਜੋ ਜੀ ਕਰਦਾ ਗਾਓ ਬਸ ਸਮਾਜ ਨੂੰ ਨੁਕਸਾਨ ਦੇ ਨਾ ਹੋਵੇ ਇਹਨਾਂ ਤੋਂ ਸਰਟੀਫਿਕੇਟ ਥੋੜੀ ਲੈ ਕੇ ਚੜਨਾ ਸਟੇਜਾਂ ਤੇ ਤੁਸੀਂ ਰੌਲਾ ਕਿ ਇਹਨਾਂ ਨੂੰ ਨਾ ਜੇਲ ਸੀ ਇੰਨੀ ਹੋਈ ਪਈ ਆ ਵੀ ਨਵੇਂ ਮੁੰਡੇ ਵੱਧ ਕਮਾਉਣ ਲੱਗ ਗਏ ਉਹ ਭਰਾਵਾ ਨਾਲੇ ਨਾ ਤੈਨੂੰ ਉੱਥੇ ਭਜਨ ਗਾਉਣ ਲਈ ਬੁਲਾਉਂਦੇ ਹੁੰਦੇ ਨੇ ਉਹ ਰੱਬ ਦਾ ਦਰਬਾਰ ਹੁੰਦਾ ਮਾਤਾ ਦਾ ਜਿਹੜਾ ਤੂੰ ਉੱਥੇ ਜਾ ਕੇ ਵੀ ਲੋਕਾਂ ਨੂੰ ਨੰਦ ਲਿਆ ਇਹਨੂੰ ਪੈਸੇ ਦੇ ਤੇ ਇਹਨੂੰ ਸਾਨੂੰ ਨਹੀਂ ਦਿੰਦੇ ਲੋਕਾਂ ਬਾਰੇ ਬੋਲੀਏਗਾ ਉਹ ਰੱਬ ਤੋਂ ਡਰਿਆ ਕਰੋ ਮਾੜਾ ਮੋਟਾ ਅਸਲ ਚ ਮੇਨ ਮਸਲਾ ਉਹੀ ਸੁਰਤਾਂ ਸਿੱਖ ਲਏ ਅਕਲ ਨਹੀਂ ਸਿੱਖੀ ਨਾਲੇ ਨਾ ਜੇ ਅਸੀਂ ਸ਼ਰੀਲੇ ਸੁਣ ਨਹੀਂ ਕੋਈ ਨਹੀਂ ਸਾਡੇ ਕੋਲੇ ਸਰਦੂਲ ਸਕੰਦਰ ਖੁਰੀ ਹੈਗੇ ਨੇ ਉਹ ਸ਼ਰੀਲੇ ਵੀ ਨੇ ਅੱਜ ਤੱਕ ਨਾ ਉਹਨਾਂ ਨੇ ਕਦੀ ਕੋਈ ਜੈਲ ਸੀ ਵਾਲੀ ਗੱਲ ਕੀਤੀ ਆ ਵੀ ਫਲਾਨਾ ਤੂੰ ਤਾਂ ਐ ਗਾਉਣਾ ਫਲਾਨਾ ਤੂੰ ਤਾਂ ਤੂੰ ਤਾਂ ਪਤੰਦਰਾ ਉਹੀ ਸਾਰੀ ਦੁਨੀਆ ਦਾ ਕੋਚ ਬਣਿਆ ਬੈਠਾ ਤੂੰ ਤਾਂ ਆਇਆ ਲੱਗਦਾ ਜਿਵੇਂ ਬਾਜੇ ਦੀ ਖੋਜ ਹੀ ਤੂੰ ਕੀਤੀ ਹੁੰਦੀ ਆ ਗੋਲਣੀ ਕੋਈ ਬਾਤ ਨਹੀਂ ਠੀਕ ਆ ਤੂੰ ਸਿੱਖਿਆ ਤੂੰ ਆਪਦੇ ਲਈ ਸਿੱਖਿਆ ਵੀ ਤੀਏ ਦਿਨ ਰੇਗ ਨੂੰ ਅਸਲ ਚ ਸਿਰ ਚੜਾ ਲੈ ਯਾਰ ਜਿਹੜੇ ਇਹਨਾਂ ਦੇ ਗੋਡੇ ਹੱਥ ਜੇ ਲਾਉਣ ਲੱਗ ਜਾਂਦੇ ਉਹ ਗੋਡੇ ਹੱਥ ਲਾਉਣੇ ਕੋਈ ਅਵਤਾਰ ਤਾਂ ਰਹਿਣੇ ਓਏ ਤੇ ਦੂਜਾ ਹੁਣ ਇਹਦੀ ਸੁਣ ਲੋ ਗੱਲ ਦੇਖੋ ਜੀ ਹਾਂਸ ਰਾਜ ਹਾਂਸ ਜੀ ਦੀ ਗਾਇਕੀ ਦੇ ਉਹਨਾਂ ਦੀ ਲਿਆਕਤ ਦੇ ਅਸੀਂ ਕੱਲ ਵੀ دیਵਾਨੇ ਸੀ ਅੱਜ ਵੀ ਹਾਂ ਕੱਲ ਨੂੰ ਵੀ ਰਹਾਂਗੇ ਪਰ ਜਿਹੜਾ ਹੁਣ ਬਾਈ ਐਡੇ ਵੱਡੇ ਫਨਕਾਰ ਨਸ਼ੱਤਰ ਗਿੱਲ ਹੁਰੀ ਯਾਰ ਮਤਲਬ ਉਹਨਾਂ ਦੇ ਸਾਈਡ ਸੰਗ ਝੋਟਾ ਗਾਇਕਾ ਯਾਰ ਓਏ ਉਹਦੇ ਜਨਾ ਸਰੀਲਾ ਕੌਣ ਹੋਜੂ ਉਹਦੇ ਸਾਈਡ ਸੌਂਗ ਤਾਂ ਸਾਡੇ ਅੱਜ ਵੀ ਸਾਰਿਆਂ ਦੇ ਆਪਣੀ ਉਮਰ ਵਾਲੇ ਦੇ ਪੋਟਿਆਂ ਤੇ ਯਾਦ ਨੇ ਇਹ ਉਹਦਾ ਮਜ਼ਾਕ ਬਣਾ ਰਿਆ ਦੇਖੋ ਜੀ ਖਾਨ ਦਾ ਤਾਂ ਹਰੇਕ ਆਪਦੇ ਪਿਓ ਦਾ ਹੀ ਹੁੰਦਾ ਵੀ ਆਪਾਂ ਨੂੰ ਵੀ ਜੋ ਪਿਓ ਛੱਡ ਕੇ ਆਪਾਂ ਉਹੀ ਖਾਣਾ ਹਨਾ ਸਾਰਾ ਪਰ ਮੈਂ ਇਹਨੂੰ ਬਾਈ ਨੂੰ ਪੁੱਛਣਾ ਚਾਹੁੰਦਾ ਵੀ ਜੇ ਕੱਲ ਨੂੰ ਹਾਂਸ ਰਾਜ ਹਾਂਸੂਰੀ ਤੈਨੂੰ ਆਪਦੀ ਚੱਲ ਟੱਲ ਜਾਇਦਾਦ ਤੋਂ ਬੇਦਖਲ ਕਰ ਦੇਣਾ ਤੂੰ ਗਾਏਗਾ ਕੀ ਪਤੰਦਰਾ ਤੇਰਾ ਸਾਰਾ ਕਰੀਅਰ ਦਾ ਨੱਚਣ ਤੋਂ ਪਹਿਲਾਂ ਹੋਕੇ ਤੇ ਖੜਾ ਕੁਛ ਆਪਦਾ ਗਾ ਕੇ ਹਿੱਟ ਤਾਂ ਕਰ ਲਾ ਪਹਿਲਾਂ ਫੇਰ ਕਰ ਲਈ ਲੋਕਾਂ ਨੂੰ ਟੱਚਣਾ ਆ ਹੁਣ ਜਦੋਂ ਦਾ ਇਹਨਾਂ ਦਾ ਰੌਲਾ ਜਾ ਪਿਆ ਕਿ ਕੱਕ ਮੇਰੇ ਨਾਲ ਦਾ ਕਹਿੰਦਾ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਹਾਂਸ ਰਾਜ ਦੇ ਵੀ ਜਵਾਕ ਆ ਕਹਿੰਦਾ ਮੈਨੂੰ ਤਾਂ ਐਸੀ ਉਹਦਾ ਗੱਦੀ ਤੇ ਬੈਠੇ ਨੇ ਵੀ ਉਹਨਾਂ ਨੇ ਵਿਆਹ ਨਹੀਂ ਕਰਾਇਆ ਕਿਤੇ ਐਨੀ ਕਿਤਾ ਪਪੂਲਰਟੀ ਆ ਬਾਈ ਜੀ ਹੋਰਾਂ ਦੀ ਜਿਹੜੇ ਐਡੇ ਵੱਡੇ ਫੰਕਾਰ ਨੂੰ ਟੱਚਰ ਕਰ ਰਹੇ ਨੇ ਤੇ ਉਹ ਤੀਜੇ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ ਜਿਹੜਾ ਨਾਲ ਬੈਠਾ ਇਹਦੇ ਸਮਝ ਨਹੀਂ ਲੱਗਦੀ ਇਹਦਾ ਰੋਸ਼ਨ ਪ੍ਰਿੰਸ ਨਾਂ ਕਿਉਂ ਰੱਖਿਆ ਕਦੀ ਰੋਸ਼ਨ ਹੀ ਨਹੀਂ ਹੋਇਆ ਇਹਦਾ ਨਾ ਫਿਊਜ਼ ਪ੍ਰਿੰਸ ਚਾਹੀਦਾ ਸੀ ਇਹਨੂੰ ਅਸਲ ਚ ਆਪਦਾ ਨਾ ਫਿਊਜ਼ ਪ੍ਰਿੰਸ ਰੱਖ ਲੈਣਾ ਚਾਹੀਦਾ ਓਪਰੇ ਆ ਲੋਕਾ ਤੂੰ ਦਾ ਮਿਊਜ਼ਿਕ ਅਕੈਡਮੀ ਚਲਾਉਣਾ ਤੂੰ ਵੀ ਟੀਚਰ ਮਤਲਬ ਨਾ ਜਿੰਨਾ ਪੀਟੀਸੀ ਨੇ ਜ਼ੋਰ ਤੈਨੂੰ ਹਿੱਟ ਕਰਨ ਤੇ ਲਾਤਾ ਤੂੰ ਪੀ ਦਾ ਮੁੱਲ ਵੀ ਨਹੀਂ ਮੋੜਿਆ ਜਿੱਦਣੇ ਕਿਹਾ ਪੀਟੀਸੀ ਦੇ ਖਰਚੇ ਸੁਖਵੀਰ ਬਾਦਲ ਨੇ ਪੜ੍ਹ ਲੈ ਤੈਨੂੰ ਕੋਲੇ ਖੜਾ ਕੇ ਗੁੱਟੂ ਤੂੰ ਜਿਵੇਂ ਕਰ ਲਾਉਂਦਾ ਲੈ ਕਹਿੰਦਾ ਗੀਤਾਂ ਦੀ ਮਸ਼ੀਨ ਤੂੰ ਫਲੌਪ ਫੈਕਟਰੀ ਆ ਫਿਊਜ ਪ੍ਰਿੰਸ ਬੰਦਾ ਇਕ ਬੰਦਾ ਦੇਖ ਲੈ ਕਰੋ ਪਹਿਲਾਂ ਬੋਲਣ ਤੋਂ ਤੇ ਮੈਂ ਚੈਨਲ ਵਾਲਿਆਂ ਨੂੰ ਵੀ ਕਹਿਣਾ ਜੀ ਜਿੰਨੇ ਵੀ ਚੈਨਲ ਨੇ ਮੈਂ ਕਿਸੇ ਨਿੱਜੀ ਦਾ ਨਾਮ ਨਹੀਂ ਲੈਂਦਾ ਉਹ ਕੀ ਹੋ ਤੁਸੀਂ ਤੀਜੇ ਦਿਨ ਕੰਪੀਟੀਸ਼ਨ ਕਲਾ ਦਾ ਕਾਦਾ ਕੰਪੀਟੀਸ਼ਨ ਹੁੰਦਾ ਕੰਪੀਟੀਸ਼ਨ ਜੋਰ ਦੇ ਹੁੰਦੇ ਨੇ ਕਲਾ ਕਲਾ ਕੀ ਯਾਰ ਕੋਈ ਕਿਵੇਂ गा ਸਕਦਾ ਕੋਈ ਕਿਵੇਂ ਲਿਖ ਸਕਦਾ ਕੋਈ ਕਿਵੇਂ ਕਰ ਸਕਦਾ ਉਹ ਤੀਜੇ ਦਿਨ ਆਖੇ ਜੀ ਅਸੀਂ ਜੱਜ ਬਿਠਾਉਣ ਕਿਹੜੀ ਕਚਹਿਰੀ ਲਾਉਣੇ ਹੋ ਤੁਸੀਂ ਜੱਜ ਹਾਂ ਥੋੜੇ ਜੱਜਾਂ ਨੇ ਕੀ ਕੀਤਾ ਅੱਜ ਤੱਕ ਜਿੰਨੇ ਬੰਦੇ ਇਹਨਾਂ ਨੇ ਕੱਢੇ ਨੇ ਉਹ ਤਾਂ ਸਟਾਰ ਬਣੇ ਬੈਠੇ ਨੇ ਤੇ ਜਿਹੜੇ ਇਹਨਾਂ ਨੇ ਜਿਤਾਏ ਸੀ ਉਹ ਆ ਬੈਠਾ ਇਹ ਬਲੌਗ ਬਣਾਈ ਜਾਂਦਾ ਆਫਿਊਜ਼ ਪ੍ਰਿੰਸ ਅਗੇ ਫੇਰਾਂ ਦਾ ਕੰਪੀਟੀਸ਼ਨ ਆ ਫਿਰ ਉਹ ਮੈਂ ਨਵੇਂ ਮੁੰਡਿਆਂ ਨੂੰ ਵੀ ਕਹਿੰਨਾ ਕੁੜੀਆਂ ਵਿੱਚ ਜਿੰਨੇ ਅੱਜ ਤੱਕ ਕੰਪੀਟੀਸ਼ਨਾਂ ਚ ਜਿੱਤੇ ਨੇ ਮੈਨੂੰ ਇੱਕ ਵੀ ਬੰਦਾ ਕਾਮਯਾਬ ਹੋਇਆ ਦਿਖਾ ਦਿਓ ਦੇਸ਼ ਦੇ ਕਹਿੰਦਾ ਮੈਂ ਸਾਰੇ ਦੇ ਇੰਨਾ ਚ ਕੁਛ ਨਹੀਂ ਪਿਆ ਐਵੇਂ ਨਾ ਲਾਈਨਾਂ ਚ ਖੜ ਖੜ ਧੱਕੇ ਖਾਈ ਜਾ ਕਰੋ ਨਾਲੇ ਇਹਨਾਂ ਦੇ ਉੱਥੇ ਟੋਟ ਕੇ ਸੁਣੋ ਤੁਹਾਨੂੰ ਰੱਬ ਨੇ ਜੋ ਤੁਹਾਡੇ ਕਰਮਾਂ ਚ ਲਿਖਿਆ ਅੱਜ ਕੱਲ ਤਾਂ ਬਾਈ ਟਰਾਂਸਪੇਰੈਂਟ ਜੋਗਾ ਆਪਦੀ ਕਲਾ ਪੇਸ਼ ਕਰੋ ਵਧੀਆ ਹੋਏ ਲੋਕਾਂ ਨੇ ਚੱਕਣਾ ਇਹਨਾਂ ਨੇ ਥੋੜੀ ਚੱਕਣਾ ਇਹਨਾਂ ਦੇ ਰਿਜੈਕਟ ਕਰੇ ਵੀ ਤਾਂ ਹਿੱਟ ਹੋਏ ਬੈਠੇ ਨੇ ਵਧੀਆ ਰੋਟੀ ਖਾਂਦੇ ਨੇ ਤੇ ਜਿਹੜੇ ਇਹਨਾਂ ਨੇ ਜਿਤਾਏ ਵੀ ਸੀ ਉਹ ਫਲਪ ਫੈਕਟਰੀਆਂ ਨੇ ਉਹ ਕੋਈ ਲੋੜ ਨਹੀਂ ਐ ਮੈਂ ਧੱਕੇ ਖਾਣ ਦੀ ਉੱਥੇ ਤੀਜੇ ਦਿਨ ਤੇ ਦੂਜਾ ਮੈਂ ਮੁੰਡਿਆਂ ਨੂੰ ਕਹਿ ਦੇਣਾ ਚਾਹਣਾ ਕੋਈ ਲੋੜ ਨਹੀਂ ਇਹਨਾਂ ਦੇ ਗੱਟਿਆਂ ਜਾਂ ਜੱਡਗਣ ਦੀ ਮੂੰਹ ਹੀ ਨਾ ਕਿਸੇ ਵੱਡੇ ਫੰਕਾਰ ਦਾ ਨਾਲ ਉਹ ਕੀ ਹੋ ਗਿਆ ਹਾਂ ਗਲਤੀ ਹੋ ਗਈ ਕੋਈ ਪਹਿਲਾਂ ਸਾਰੀ ਉਮਰ ਮਾਸਟਰਾਂ ਦੇ ਗੱਟਿਆਂ 'ਚ ਫਿਰ ਰਿਸ਼ਤੇਦਾਰਾਂ ਦੇ ਫਿਰ ਇਹਨਾਂ ਦੇ ਗੱਟੇ ਉਹ ਭਰਾ ਬੋ ਮਾੜਾ ਮੋਟਾ ਕੌਨਫੀਡੈਂਸ ਬਿਲਡ ਕਰੋ ਰੱਬ ਨੇ ਬੰਦੇ ਬਣਾਇਆ ਮਨੁੱਖ ਬਣਾਇਆ ਮਨੁੱਖ ਐਵੇਂ ਨਾ ਗੱਟਿਆਂ ਜਾਂ ਜੱਡਗੀ ਐ ਕਰੋ ਗੱਟਿਆਂ ਤੇ ਟਿਕਣ ਨਾਲ ਅੱਜ ਤਾਈ ਕੋਈ ਸਟਾਰ ਨਹੀਂ ਬਣਿਆ ਉਹ ਇੰਤੋਂ ਨਾ ਡਰੋਕਲ ਜੇ ਬਣਾਈ ਜਾਂਦੇ ਨੇ ਇਹ ਆ ਡਰੇ ਕਰਕੇ ਨੇ ਕਿੰਨਾਂ ਦੇ ਪੈਰੀ ਹੱਥ ਲਾਏ ਬਣੇ ਅੱਜ ਦੁਨੀਆ ਦੀਆਂ ਸਭ ਤੋਂ ਵੱਧ ਸਟ੍ਰੀਮਾਂ ਉਹਨਾਂ ਨੂੰ বাজਦਿਆਂ ਨੇ ਮੈਂ ਨਹੀਂ ਕਹਣਾ ਮਾੜਾ ਗੋ ਪਰ ਆ ਚੇਲੇ ਚਰਪਟ ਬਣਨ ਦੀ ਕਿਸੇ ਦੀ ਕੋਈ ਲੋੜ ਨਹੀਂ ਅੱਖ ਚ ਅੱਖ ਪਾ ਕੇ ਗੱਲ ਕਰਿਆ ਕਰੋ ਹਰੇਕਦੇ ਗਾਉਣਾ ਤੁਸੀਂ ਆਪਦੇ ਲਈ ਗਾਉਣਾ ਯਾਰ ਚੰਗਾ ਕਹੋਂਗੇ ਲੋਕ ਸਰੋਤੇ ਤੁਹਾਨੂੰ ਸਲਾਉਣਗੇ ਤੁਹਾਨੂੰ ਚੱਕਣਗੇ ਤੁਹਾਡਾ ਕੱਪ ਆਉਧੇ ਆ ਵੀ ਇੱਕ ਕਰੀਅਰਿਸਟ ਇਹ ਥੋੜੀ ਕਰੀਅਰ ਸਟੈਬਲਿਸ਼ ਕਰਨ ਵਾਲਿਆਂ ਨੇ ਵੀ ਜੇ ਮਾਸਟਰ ਸਲੀਮ ਅਪਰੂਵ ਕਰੂਗਾ ਫੇਰ ਹੀ ਕਰੀਅਰ ਸੋਏ ਪੰਜ ਚਾਰ ਬੰਦਿਆਂ ਨੇ ਜੀ ਇੰਨੀ ਹੇਟ ਫਲਾਈ ਆ ਨਾ ਸਿੰਗਿੰਗ ਦੇ ਵਿੱਚ ਮੈਂ ਸੌਰੀ ਟੂ ਸੇ ਪੁਰਾਣੇ ਸਿੰਗਰ ਜਿੰਨੇ ਵੀ ਨੇ ਮੈਂ 90% ਕਹਿੰਦਾ ਇਹ ਜੈਲਸੀ ਨਾਲ ਭਰੇ ਹੋਏ ਨੇ ਜੀ ਇਹ ਨਵੇਂ ਮੁੰਡਿਆਂ ਨੂੰ ਜਰਦੇ ਨਹੀਂ ਹੈਗੇ ਤਾਂ ਹੀ ਫਿਰ ਜਦੋਂ ਨਵੇਂ ਮੂਰ ਦੀ ਅਗਲੇ ਆਇਆ ਕਰਕੇ ਨੰਗਲ ਲੱਗਦੇ ਨੇ ਫੇਰ ਇਹ ਕਹਿਣ ਲੱਗਦੇ ਨੇ ਇੰਨਾ ਚ ਇੱਜ਼ਤ ਨਹੀਂ ਇੰਨਾ ਚ ਲਿਆਕਤ ਨਹੀਂ ਲਿਆਕਤ ਕਰਾਉਣੀ ਸਿੱਖੋ ਪਹਿ ਛੋਕਰ ਘਰ ਹਟੇ ਚੋਰੇ ਤਾਂ ਨਹੀਂ ਪਾਉਂਦੇ ਅਸੀਂ ਤੁਹਾਡੇ ਲੱਛਣ ਉਹੀ ਹੋ ਰਹੇ ਦਸਾਂ ਚੋਂ 8 7 8 ਜਣੇ ਦੇ ਉਹੀ ਲੱਛਣ ਹੋ ਰਹੇ ਨੇ ਸੋ ਦੇਖੋ ਜੀ ਇਹ ਪੰਜ ਚਾਰ ਜਣਿਆਂ ਨੇ ਨਾ ਬੜੀ ਹੇਟ ਜੀ ਬਣਾਈ ਪਈ ਐ ਇੱਕ ਸਿੰਗਿੰਗ ਚ ਮੈਂ ਕਿੰਨੇ ਨਾਂ ਗਿਣਾ ਸਕਦਾ ਹਾਂ ਅnsਰਾਜ ਹੰਸ ਜੀ ਕੁਲਦੀਪ ਮਾਨਕ ਜੀ ਮੁਹੰਮਦ ਸੁਦੀਕ ਜੀ ਪੂਰਨ ਚੰਦ ਬਡਾਲੀ ਜੀ ਸਰਦੂਲ ਸਕੰਦਰ ਜੀ ਮਤਲਬ ਐਡੇ ਐਡੇ ਫਨਕਾਰ ਹੋਏ ਨੇ ਯਾਰ ਇਹਨਾਂ ਨੇ ਕਦੀ ਹੇਟ ਬਣਾਈ ਹੋਈ ਨਹੀਂ ਯਾਰ ਗਾਣਿਆਂ ਨੂੰ ਗਾਣਾ ਨੂੰ ਸਾਰਿਆਂ ਨਾਲ ਸੈਲੀਬ੍ਰੇਟ ਕੀਤਾ ਸਾਰਿਆਂ ਨੂੰ ਐਪਰੀਸ਼ੀਏਟ ਕੀਤਾ ਇਹ ਤਾਂ ਪਤੰਦਰ ਜਿਵੇਂ ਬਾਕੀਆਂ ਨੇ ਠੇਕੇ ਤੇ ਬਸ ਫੜੀ ਹੁੰਦੀ ਆ ਓਮ ਤੂੰ ਐ ਕਰਦਾ ਤੂੰ ਐ ਕਰਦਾ ਸੁਣ ਨਵੇਂ ਮੁੰਡਿਆਂ ਕੁੜੀਆਂ ਨੂੰ ਮੇਰੀ ਬੇਨਤੀ ਹੈ ਜੀ ਮੇਰੀ ਕਿਸੇ ਨਾਲ ਕੋਈ ਹੇਟ ਹੂਟ ਭਾਵਨਾ ਵਾਲੀ ਕੁਛ ਨਹੀਂ ਇਹ ਇਹਨਾਂ ਨੂੰ ਵੀ ਮੈਂ ਪਤਾ ਨਹੀਂ ਕਦੀ ਜ਼ਿੰਦਗੀ 'ਚ ਆਪਾਂ ਕਦੀ ਮਿਲਣਾ ਜਾਂ ਨਾ ਨਾ ਮੇਰੀ ਇਹਨਾਂ ਲਈ ਕੋਈ ਹੇਟ ਆ ਜੋ ਇਹਨਾਂ ਦੀ ਹਰਕਤ ਆ ਨਸ਼ੱਤਰ ਗੱਲ ਬਾਈ ਨਾਲ ਇਹਨਾਂ ਨੇ ਕੀਤੀ ਉਹ ਬਹੁਤ ਹੀ ਨਿੰਦਣਯੋਗ ਆ ਉਹ ਬਾਈ ਨੂੰ ਆਪ ਨੂੰ ਵੀ ਗੁੱਸਾ ਆ ਆ ਸੋ ਅਸੀਂ ਨਾ ਕੋਈ ਮੇਰਾ ਜੀ 79 ਕਿਲ ਨਾਲ ਕੋਈ ਬਹੁਤ ਪਰਸਨਲ ਰਿਲੇਸ਼ਨ ਨਹੀਂ ਜਿਹੜਾ ਸੰਗੀਤ ਵਧੀਆ ਲੱਗਦਾ ਵਧੀਆ ਲੱਗਦਾ ਯਾਰ ਬਸ ਦੈਟਸ ਇਟ ਹਾਂ ਹਾਂ ਜਾਂ ਤੁਸੀਂ ਮਜ਼ਾਕ ਉਹਦੇ ਨਾਲ ਕਰੋ ਜਿਹੜਾ ਭਾਈ ਤੁਹਾਡਾ ਚੱਲਦਾ ਮਤਲਬ ਕਿਸੇ ਦਾ ਤੁਸੀਂ ਜਲੂਸ ਕੱਢਦੇ ਹੋ ਇਹ ਮਾਸਟਰ ਸੁਲੀਮ ਦਾ ਤਾਂ ਖੁਰਕਾ ਇਹਨੂੰ ਤਾਂ ਆਦਤ ਹੈ ਵੀ ਕੋਈ ਨਵਾਂ ਮੁੰਡਾ ਜਿਹੜਾ ਵੀ ਉੱਠ ਕੇ ਉਹਦੇ ਬਾਰੇ ਨੇ ਬੋਲਣਾ ਹੀ ਬੋਲਣਾ ਸੋ ਨਵੇਂ ਮੁੰਡੇ ਕੋਲ ਕੋਈ ਇਹਨਾਂ ਦੇ ਗਿੱਟੇ ਗੋਡਿਆਂ ਚ ਡੇਗਣ ਦੀ ਬਿਲਕੁਲ ਲੋੜ ਨਹੀਂ ਇਹ ਕੋਈ ਗਿੱਟੇ ਗੋਡਿਆਂ ਨਾਲ ਡੇਕ ਕੇ ਤੁਹਾਡੇ ਕੋਈ ਜਾੜਾਂ ਤੇ ਸੁਰ ਨਹੀਂ ਫਿੱਟਾਉਣ ਲੱਗੇ ਤੁਹਾਡਾ ਕੌਨਫੀਡੈਂਸੀ ਥੱਲੇ ਜਾਊਗਾ ਬਾਈ ਰੱਬ ਨੇ ਮਨੁੱਖ ਬਣਾਇਆ ਉਹਦੀ ਇੱਜ਼ਤ ਕਰੋ ਜੋ ਕਰੀਅਰ ਪ੍ਰਮਾਤਮਾ ਨੇ ਤੁਹਾਡੇ ਕਰਮਾਂ 'ਚ ਲਿਖਿਆ ਹੋਇਆ ਉਹ ਜੋ ਕਰੀਅਰ ਤੁਹਾਡੇ ਪ੍ਰਮਾਤਮਾ ਨੇ ਲਿਖਿਆ ਹੋਇਆ ਕਰਮਾਂ 'ਚ ਉਹ ਜੋ ਕਰੀਅਰ ਤੁਹਾਡਾ ਪ੍ਰਮਾਤਮਾ ਨੇ ਲਿਖਿਆ ਹੋਇਆ ਮਿਹਨਤ ਕਰਦੇ ਰਹੋ ਤੁਹਾਨੂੰ ਮਿਲ ਜਾਣਾ ਇਹ ਜੱਜਾਂ ਜੋਜਾਂ ਨੇ ਕੁਝ ਨਹੀਂ ਲੈ ਕੇ ਦੇਣਾ ਤੁਹਾਨੂੰ ਬਾਕੀ ਇਹ ਦੋਨੇ ਤਿੰਨੇ ਇਹ ਸਾਰੀ ਫੇਲ ਫੈਕਟਰੀ ਹੈ ਜੀ ਜੇਲ੍ਹ ਸੀਨਾ ਭਰੇ ਹੋਏ ਇਹਨਾਂ ਨੇ ਆ ਹੀ ਕੁਝ ਬੋਲਦੇ ਰਹਿਣਾ ਹੁਣ 8-10 ਪੌਡਕਾਸਟਾਂ 'ਚ ਸਭਾਈ ਦੇ ਦੇਣਗੇ ਪ੍ਰਮਾਤਮਾ ਇਹਨਾਂ ਨੂੰ ਵੀ ਇਹਨਾਂ ਨੂੰ ਸਭ ਤੋਂ ਪਹਿਲਾਂ ਦਾ ਸਮਤ ਅਕਲ ਬਖਸ਼ੇ ਸੁਰਾਂ ਦੇ ਨਾਲ ਨਾਲ ਬਾਕੀ ਜੀ ਭੁੱਲ ਚੁੱਕ ਮਾਫ ਕਰਿਓ ਚੜਦੀ ਕਲਾ ਨਛੱਤਰ ਬਾਈ ਬਿਲਕੁਲ ਨਹੀਂ ਘਬਰਾਉਣਾ ਤੂੰ ਜੱਟ ਘਰਾਣੇ ਦਾ ਬਸ ਚੱਕ ਦੇ ਚੌਟੇ ਵਧੀਆ ਕਾਇਆ ਕਰ ਟੰਗ ਕੇ ਰੱਖ ਕਮ ਗੋਡ ਬlesਸ ਯੂ ਆਲ ਜੀ ਸਾਰੀ ਦੁਨੀਆ ਵਸਦੀ ਰਵੇ ਪੰਜਾਬੀ 뮤직 ਇੰਡਸਟਰੀ ਵਸਦੀ ਰਵੇ ਚੜਦੀ ਕਲਾ ਸਰਬੱਤ ਦਾ ਭਲਾ ਭੁੱਲ ਚੁੱਕ ਮਾਫ